ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਕੈਲੀਫੋਰਨੀਆ ਦੀ ਸਿਲੀਕਨ ਵੈਲੀ, ਜੋ ਕਿ ਦੁਨੀਆ ਦੇ ਸਭ ਤੋਂ ਅਮੀਰ ਲੋਕਾਂ, ਹਾਲੀਵੁੱਡ ਸਿਤਾਰਿਆਂ ਤੇ ਟੈਕ ਕੰਪਨੀਆਂ ਦੇ CEOs ਦਾ ਮਨਪਸੰਦ ਟਿਕਾਣਾ ਏ, ਉੱਥੋਂ ਹੁਣ ਪਲਾਇਨ ਸ਼ੁਰੂ ਹੋ ਗਿਆ ਏ। ਨਵੇਂ ਸਾਲ ਦੀ ਸ਼ੁਰੂਆਤ ਤੋਂ ਪਹਿਲਾਂ ਦੋ ਦਿੱਗਜ ਅਰਬਪਤੀਆਂ ਨੇ ਇਸ ਥਾਂ ਨੂੰ ਛੱਡਣ ਦਾ ਫੈਸਲਾ ਕਰ ਲਿਆ ਏ। ਟੈਕ ਜਗਤ ਦੇ ਵੱਡੇ ਨਾਮ ਪੀਟਰ ਥੀਲ ਅਤੇ ਗੂਗਲ ਦੇ ਸਹਿ ਸੰਸਥਾਪਕ ਲੈਰੀ ਪੇਜ ਨਵੇਂ ਸਾਲ ਦੀ ਪੂਰਵ ਸੰਧਿਆ ਤੇ ਕੈਲੀਫੋਰਨੀਆ ਨਾਲ ਆਪਣਾ ਨਾਤਾ ਤੋੜਨ ਦੀ ਤਿਆਰੀ ਕਰ ਰਹੇ ਨੇ। ਇਸ ਪਲਾਇਨ ਦਾ ਸਭ ਤੋਂ ਵੱਡਾ ਕਾਰਨ ਕੈਲੀਫੋਰਨੀਆ ਸਰਕਾਰ ਵੱਲੋਂ ਲਿਆਂਦਾ ਗਿਆ ਇੱਕ ਨਵਾਂ ਬਿੱਲ ਹੈ। ਸਰਕਾਰ ਨੇ ਇੱਕ ਅਜਿਹਾ ਕਾਨੂੰਨ ਪੇਸ਼ ਕੀਤਾ ਹੈ ਜਿਸ ਦੇ ਤਹਿਤ 1 ਅਰਬ ਡਾਲਰ ਤੋਂ ਵੱਧ ਦੀ ਜਾਇਦਾਦ ਰੱਖਣ ਵਾਲੇ ਲੋਕਾਂ ਤੇ 5% ਟੈਕਸ ਲਗਾਇਆ ਜਾਵੇਗਾ। ਇਸ ਭਾਰੀ ਟੈਕਸ ਤੋਂ ਬਚਣ ਲਈ ਹੀ ਇਹਨਾਂ ਅਰਬਪਤੀਆਂ ਨੇ ਰਾਜ ਛੱਡਣ ਦਾ ਫੈਸਲਾ ਕੀਤਾ ਹੈ। ਜੇਕਰ ਇਹ ਬਿੱਲ 1 ਜਨਵਰੀ 2026 ਤੋਂ ਲਾਗੂ ਹੋ ਜਾਂਦਾ ਹੈ ਤਾਂ ਇਹਨਾਂ ਅਰਬਪਤੀਆਂ ਨੂੰ ਆਪਣਾ ਕੁੱਲ ਸੰਪਤੀ ਦਾ ਵੱਡਾ ਹਿੱਸਾ ਟੈਕਸ ਵਜੋਂ ਦੇਣਾ ਪਵੇਗਾ। ਲੈਰੀ ਪੇਜ ਦੀ ਕੁੱਲ ਸੰਪਤੀ ਲਗਭਗ 258 ਅਰਬ ਡਾਲਰ ਹੈ। ਨਵੇਂ ਕਾਨੂੰਨ ਮੁਤਾਬਕ ਉਹਨਾਂ ਨੂੰ 12 ਅਰਬ ਡਾਲਰ, ਯਾਨੀ ਕਿ ਲਗਭਗ 1 ਲੱਖ ਕਰੋੜ ਰੁਪਏ ਤੋਂ ਵੱਧ ਦਾ ਟੈਕਸ ਦੇਣਾ ਪੈ ਸਕਦਾ ਹੈ। ਪੀਟਰ ਥੀਲ ਦੀ ਜਾਇਦਾਦ 27.5 ਅਰਬ ਡਾਲਰ ਹੈ ਤੇ ਉਹਨਾਂ ਨੂੰ ਲਗਭਗ 1.2 ਅਰਬ ਡਾਲਰ ਦਾ ਟੈਕਸ ਭਰਨਾ ਪਵੇਗਾ। ਲੈਰੀ ਪੇਜ ਦੀਆਂ ਕੰਪਨੀਆਂ ਨੇ ਫਲੋਰੀਡਾ ਦੇ ਨਗਰ ਨਿਗਮ 'ਚ ਦਸਤਾਵੇਜ਼ ਦਾਖਲ ਕੀਤੇ ਨੇ। ਅਮੀਰ ਲੋਕ ਹੁਣ ਫਲੋਰੀਡਾ ਤੇ ਟੈਕਸਸ ਵਰਗੇ ਰਾਜਾਂ ਵੱਲ ਰੁਖ ਕਰ ਰਹੇ ਨੇ, ਜਿੱਥੇ ਟੈਕਸ ਨਿਯਮ ਨਰਮ ਨੇ। ਅਰਬਪਤੀਆਂ ਦੇ ਇਸ ਫੈਸਲੇ ਤੇ ਸਿਆਸੀ ਬਿਆਨਬਾਜ਼ੀ ਵੀ ਸ਼ੁਰੂ ਹੋ ਗਈ ਹੈ। ਸਿਲੀਕਨ ਵੈਲੀ ਦੇ ਸਾਂਸਦ ਰੋ ਖੰਨਾ ਨੇ ਤੰਜ਼ ਕੱਸਦਿਆਂ ਕਿਹਾ, "ਮੈਨੂੰ ਉਹਨਾਂ ਦੀ ਬਹੁਤ ਯਾਦ ਆਵੇਗੀ।" ਕੈਲੀਫੋਰਨੀਆ ਦੇ ਗਵਰਨਰ ਗੈਵਿਨ ਨਿਊਜ਼ੋਮ ਨੇ ਚਿੰਤਾ ਜਤਾਈ ਹੈ ਕਿ ਜੇਕਰ ਅਮੀਰ ਲੋਕ ਇਸ ਤਰ੍ਹਾਂ ਰਾਜ ਛੱਡ ਕੇ ਗਏ ਤਾਂ ਇਸ ਨਾਲ ਅਰਥ ਵਿਵਸਥਾ ਤੇ ਮਾੜਾ ਅਸਰ ਪਵੇਗਾ। ਡੋਨਲਡ Trump ਦੀ ਅਗਵਾਈ ਵਾਲੇ ਅਮਰੀਕੀ ਪ੍ਰਸ਼ਾਸਨ ਨੇ ਦੇਸ਼ ਦੀਆਂ ਇਮੀਗ੍ਰੇਸ਼ਨ ਨੀਤੀਆਂ ਨੂੰ ਹੋਰ ਸਖਤ ਕਰ ਦਿੱਤਾ ਹੈ। ਪਹਿਲਾਂ ਜਿੱਥੇ Trump ਨੇ H1 visa ਦੀ ਫੀਸ ਨੂੰ 1 ਲੱਖ ਡਾਲਰ ਤੱਕ ਵਧਾ ਦਿੱਤਾ ਸੀ, ਉੱਥੇ ਹੀ ਹੁਣ ਅਮਰੀਕੀ ਵੀਜ਼ਾ ਫੀਸ 'ਚ 250 ਰੁਪਏ ਤੱਕ ਦੀ ਇੰਟੀਗ੍ਰਿਟੀ ਫੀਸ ਜੋੜ ਦਿੱਤੀ ਗਈ ਹੈ, ਜਿਸ ਮਗਰੋਂ ਅਮਰੀਕੀ ਵੀਜ਼ਾ ਫੀਸ ਲਗਭਗ ਦੁੱਗਣੀ ਹੋ ਗਈ ਹੈ। ਇਹ ਨਾਨ ਰਿਫੰਡੇਬਲ ਨਵੀਆਂ ਵੀਜ਼ਾ ਫੀਸਾਂ 1 ਜਨਵਰੀ 2026 ਤੋਂ ਲਾਗੂ ਹੋਣਗੀਆਂ, ਜਿਨ੍ਹਾਂ ਨਾਲ ਭਾਰਤ ਸਣੇ ਦੁਨੀਆ ਭਰ ਦੇ ਅਮਰੀਕਾ ਜਾਣ ਦੇ ਚਾਹਵਾਨਾਂ ਨੂੰ ਵੱਡਾ ਝਟਕਾ ਲੱਗੇਗਾ। ਨਵੀਆਂ ਫੀਸਾਂ ਮੁਤਾਬਕ ਜਿੱਥੇ ਪਹਿਲਾਂ ਬਿਜ਼ਨਸ ਜਾਂ tourist B1, B2 student visa, F1 ਤੇ ਐਕਸਚੇਂਜ ਵੀਜ਼ਾ H1B $185 ਤੋਂ ਵੱਧ ਕੇ $470 ਤੱਕ ਪਹੁੰਚ ਗਿਆ। ਇਸ ਤੋਂ ਇਲਾਵਾ ਸਕਿਲਡ ਵਰਕਰ ਯਾਨੀ ਕਿ L1, ਅਸਾਧਾਰਨ ਕਾਬਲੀਅਤ O, athlete ਜਾਂ ਕਲਾਕਾਰ P visa fees $205 ਤੋਂ ਵਧਾ ਕੇ $455 ਕਰ ਦਿੱਤੀ ਗਈ ਹੈ। ਵਪਾਰਕ ਜਾਂ ਨਿਵੇਸ਼ਕ E1 E2 visa fees ਵੀ $315 ਤੋਂ ਵਧ ਕੇ $435 ਤੱਕ ਹੋ ਜਾਵੇਗੀ। ਮੰਗੇਤਰ K1 ਤੇ ਕਰੂ ਮੈਂਬਰਾਂ C, D ਦੀ ਵੀਜ਼ਾ ਫੀਸ $265 ਤੋਂ ਵਧਾ ਕੇ $435 ਤੱਕ ਕਰ ਦਿੱਤੀ ਜਾਵੇਗੀ। ਇਸੇ ਤਰ੍ਹਾਂ ਧਾਰਮਿਕ ਕਰਮਚਾਰੀ, ਜਿਨ੍ਹਾਂ ਦੀ ਵੀਜ਼ਾ ਫੀਸ ਪਹਿਲਾਂ $205 ਹੁੰਦੀ ਸੀ, ਹੁਣ ਵਧਾ ਕੇ $435 ਕਰ ਦਿੱਤੀ ਜਾਵੇਗੀ। ਵਾਧੇ ਤੋਂ ਸਾਫ਼ ਹੈ ਕਿ ਅਮਰੀਕਾ ਜਾਣ ਦੀ ਵੀਜ਼ਾ ਫੀਸ 'ਚ $250 ਤੱਕ ਦੀ ਇੰਟੀਗ੍ਰਿਟੀ ਫੀਸ ਜੋੜ ਦਿੱਤੀ ਗਈ ਹੈ, ਜਿਸ ਕਾਰਨ ਪ੍ਰਵਾਸੀਆਂ ਨੂੰ ਹੁਣ ਅਮਰੀਕਾ ਜਾਣ ਲਈ ਵਾਧੂ ਪੈਸੇ ਖਰਚਣੇ ਪੈਣਗੇ। ਦੱਸਿਆ ਜਾ ਰਿਹਾ ਕਿ ਅਮਰੀਕੀ ਪ੍ਰਸ਼ਾਸਨ ਨੇ ਦੇਸ਼ ਦੀ ਸੁਰੱਖਿਆ ਤੇ ਪ੍ਰਵਾਸੀਆਂ ਦੀ ਵੱਧਦੀ ਜਾ ਰਹੀ ਗਿਣਤੀ ਨੂੰ ਕਾਬੂ ਕਰਨ ਲਈ ਇਹ ਕਦਮ ਚੁੱਕਿਆ ਹੈ। America Immigration and Custom Enforcement ਵੱਲੋਂ 80,000 ਤੋਂ ਵੱਧ ਗੈਰ ਕਾਨੂੰਨੀ ਪ੍ਰਵਾਸੀ ਨਜ਼ਰਬੰਦਾਂ ਲਈ ਉਦਯੋਗਿਕ ਗੋਦਾਮਾਂ ਦਾ ਇਸਤੇਮਾਲ ਕਰਨ ਦੀ ਯੋਜਨਾ ਬਣਾਈ ਜਾ ਰਹੀ ਹੈ। ਇਨ੍ਹਾਂ ਉਦਯੋਗਿਕ ਗੋਦਾਮਾਂ ਦਾ ਨਵੀਨੀਕਰਨ ਕਰਕੇ ਇਸ ਨੂੰ ਇੱਕ ਜੇਲ੍ਹ ਦੀ ਸ਼ਕਲ ਦਿੱਤੀ ਜਾਵੇਗੀ। Trump ਪ੍ਰਸ਼ਾਸਨ ਦੇਸ਼ ਦੀ ਪ੍ਰਵਾਸੀ ਨਜ਼ਰਬੰਦੀ ਪ੍ਰਣਾਲੀ ਨੂੰ ਸੁਧਾਰਨ ਲਈ ਇਸ ਨੂੰ ਜਲਦ ਹੋਂਦ 'ਚ ਲਿਆ ਕੇ ਆਉਣਗੇ। ਦਸਤਾਵੇਜ਼ਾਂ ਅਨੁਸਾਰ ਕਿਹਾ ਗਿਆ ਹੈ ਕਿ ICE ਦੇਸ਼ ਭਰ 'ਚ ਫੜੇ ਹੋਏ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਜੇਲ੍ਹਾਂ 'ਚ ਭੇਜਣ ਦੀ ਬਜਾਏ ਗੋਦਾਮਾਂ 'ਚ ਰੱਖਣਗੇ। ਨਵੇਂ ਨਜ਼ਰਬੰਦਾਂ ਨੂੰ ਇੱਕ ਪ੍ਰੋਸੈਸਿੰਗ ਸਾਈਟ ਤੇ ਬੁੱਕ ਕੀਤਾ ਜਾਵੇਗਾ। ਫਿਰ ਉੱਥੇ 5000 ਤੋਂ 10,000 ਗੈਰ ਕਾਨੂੰਨੀ ਲੋਕਾਂ ਦੇ ਰਹਿਣ ਲਈ ਥਾਂ ਬਣਾਇਆ ਜਾਵੇਗਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਦੇਸ਼ ਨਿਕਾਲਾ ਦੇ ਦਿੱਤਾ ਜਾਵੇਗਾ। ਕੁਝ ਛੋਟੇ ਗੋਦਾਮ ਵੀ ਤਿਆਰ ਕੀਤੇ ਜਾ ਰਹੇ ਨੇ, ਜਿੱਥੇ 1500 ਲੋਕਾਂ ਨੂੰ ਰੱਖਿਆ ਜਾ ਸਕੇਗਾ। ਸਮੀਖਿਆ ਕੀਤੀ ਗਈ ਹੈ ਕਿ ICE ਵੱਲੋਂ ਨਿੱਜੀ ਨਜ਼ਰਬੰਦੀ ਕੰਪਨੀਆਂ ਨਾਲ ਵੀ ਸਾਂਝ ਪਾਈ ਜਾ ਸਕਦੀ ਹੈ। ਇਹਨਾਂ ਨਵੀਆਂ ਸਹੂਲਤਾਂ ਨਾਲ ਗੈਰ ਕਾਨੂੰਨੀ ਲੋਕਾਂ ਨੂੰ ਉਹਨਾਂ ਦੇ ਆਪਣੇ ਦੇਸ਼ 'ਚ ਵਾਪਸ ਭੇਜਣ ਦੀ ਪ੍ਰੋਸੈਸਿੰਗ ਨੂੰ ਘਟਾਇਆ ਜਾ ਸਕੇਗਾ। ਸਹੂਲਤਾਂ 'ਚ intake area, housing unit, dining area, medical unit ਅਤੇ ਮਨੋਰੰਜਨ ਖੇਤਰ ਵੀ ਸ਼ਾਮਲ ਕੀਤੇ ਜਾਣਗੇ। ਗੌਰਤਲਬ ਹੈ ਕਿ Trump ਪ੍ਰਸ਼ਾਸਨ ਨੇ 2026 'ਚ ਦੇਸ਼ ਵਿਆਪੀ ਦੇਸ਼ ਨਿਕਾਲੇ ਦੀ ਕਾਰਵਾਈ ਨੂੰ ਵਧਾਉਣ ਦੀ ਯੋਜਨਾ ਦਾ ਐਲਾਨ ਕੀਤਾ ਹੈ। ਯੂਐਸ ਸਰਕਾਰ ਨੇ ਇਸ ਦੇ ਲਈ 170 ਬਿਲੀਅਨ ਡਾਲਰ ਅਲਾਟ ਕੀਤੇ ਨੇ ਤੇ ਇਸ ਦਾ ਉਦੇਸ਼ ਸਾਲਾਨਾ 10 ਲੱਖ ਲੋਕਾਂ ਨੂੰ ਦੇਸ਼ ਨਿਕਾਲਾ ਦੇਣਾ ਹੈ। ਸਾਲ 2025 'ਚ ਅਮਰੀਕੀ ਇਮੀਗ੍ਰੇਸ਼ਨ ਨੀਤੀ 'ਚ ਇੱਕ ਮਹੱਤਵਪੂਰਨ ਤਬਦੀਲੀ ਹੋਈ ਸੀ ਤੇ Trump ਨੇ ਇੱਥੇ ਇਮੀਗ੍ਰੇਸ਼ਨ ਨੀਤੀ ਸੰਬੰਧੀ ਆਪਣੀ ਸਖਤ ਨੀਤੀ ਜਾਰੀ ਰੱਖੀ। ਕੈਲੀਫੋਰਨੀਆ ਸਟੇਟ ਨੇ ਇੱਕ ਨਵਾਂ ਬਿੱਲ ਪਾਸ ਕੀਤਾ ਹੈ, ਜਿਸ ਅਨੁਸਾਰ ਹੁਣ 1 ਜਨਵਰੀ 2026 ਤੋਂ ਕੈਲੀਫੋਰਨੀਆ ਭਰ 'ਚ ਇਮੀਗ੍ਰੇਸ਼ਨ ਛਾਪਿਆਂ ਦੌਰਾਨ ਫੈਡਰਲ ਏਜੰਟ ਆਪਣੇ ਮੂੰਹ ਤੇ ਮਾਸਕ ਨਹੀਂ ਪਹਿਨ ਸਕਣਗੇ। ਰਾਜ ਦਾ ਕਾਨੂੰਨ ਪਾਸ ਕਰਨ ਵਾਲੇ ਆਗੂਆਂ ਦਾ ਕਹਿਣਾ ਹੈ ਕਿ ਇਹ ਅਧਿਕਾਰੀ ਇੱਥੇ ਆਪਣੇ ਚਿਹਰੇ ਢੱਕ ਕੇ ਕਿਸੇ ਨਾਲ ਵੀ ਮਾਰਕੁੱਟ, ਝੂਠੀ ਕੈਦ, ਝੂਠੀ ਗ੍ਰਿਫਤਾਰੀ ਕਰ ਸਕਦੇ ਸੀ, ਜਿਸ ਨੂੰ ਹੁਣ ਰੋਕ ਦਿੱਤਾ ਗਿਆ ਹੈ। ਇਸ ਕਾਨੂੰਨ ਦੇ ਸਹਿ ਲੇਖਕ ਲਾਸ ਐਂਜਲਸ ਦੇ ਡੈਮੋਕ੍ਰੈਟਿਕ ਅਸੈਂਬਲੀ ਮੈਂਬਰ ਮਾਰਕ ਗੋਂਜ਼ਾਲੇਜ਼ ਨੇ ਕਿਹਾ ਹੈ ਕਿ ਅਗਿਆਤ ਸੰਘੀ ਏਜੰਟਾਂ ਤੇ ਲਗਾਮ ਲਗਾਉਣੀ ਜ਼ਰੂਰੀ ਸੀ। ਉਹਨਾਂ ਕਿਹਾ ਕਿ ਪਹਿਲਾ ਪਹਿਲ ਇਸ ਬਾਰੇ ਸਾਨੂੰ ਕੋਈ ਤਜਰਬਾ ਨਹੀਂ ਸੀ, ਪਰ ਇੱਥੇ ਹੁਣ ਬਹੁਤ ਸਾਰੀਆਂ ਘਟਨਾਵਾਂ ਵਾਪਰ ਚੁੱਕੀਆਂ ਸਨ, ਜਿਸ ਨਾਲ ਅਸੀਂ ਇਸ ਦੀ ਅਸਲੀਅਤ ਦੇਖ ਸਕੇ ਹਾਂ। ਉਧਰ Trump ਪ੍ਰਸ਼ਾਸਨ ਨੇ ਇਸ ਬਿੱਲ ਨੂੰ ਰੋਕਣ ਲਈ ਮੁਕੱਦਮਾ ਚਲਾ ਦਿੱਤਾ ਹੈ।
Trump ਪ੍ਰਸ਼ਾਸਨ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਕੈਲੀਫੋਰਨੀਆ 'ਚ ਸੰਘੀ ਏਜੰਟਸ ਨੂੰ ਅਜਿਹਾ ਕਰਨ ਨਾਲ ਉਹ ਜ਼ੋਖਿਮ 'ਚ ਪੈ ਸਕਦੇ ਨੇ। ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਨਿਸ਼ਾਨਾ ਬਣਾਇਆ ਜਾ ਸਕਦਾ ਹੈ। ਅਮਰੀਕਾ 'ਚ ਜਾਅਲੀ ਲਾਇਸੈਂਸ ਪਲੇਟਾਂ ਲਾ ਕੇ ਟੋਲ ਪਾਰ ਕਰਨ ਵਾਲੇ ਟਰੱਕ ਡਰਾਈਵਰਾਂ ਵਿਰੁੱਧ ਕੀਤੀ ਵੱਡੀ ਕਾਰਵਾਈ ਦੌਰਾਨ ਨਿਊਯਾਰਕ ਸੂਬੇ 'ਚ 1000 ਜੁਰਮਾਨੇ ਕੀਤੇ ਗਏ, ਜਦਕਿ 170 ਟਰੱਕ ਅਤੇ ਗੱਡੀਆਂ ਨਿਊਯਾਰਕ ਸਟੇਟ ਥਰੂਵੇ ਅਥਾਰਟੀ ਨੇ ਜ਼ਬਤ ਕਰ ਲਈਆਂ, ਜਿਨ੍ਹਾਂ ਵਿੱਚੋਂ ਘੱਟੋ-ਘੱਟ 9 ਭਾਰਤੀ ਡਰਾਈਵਰਾਂ ਨਾਲ ਸੰਬੰਧਿਤ ਦੱਸੀਆਂ ਜਾ ਰਹੀਆਂ ਨੇ। ਗਵਰਨਰ ਕੈਥੀ ਹੋਚੁਲ ਨੇ ਦੱਸਿਆ ਕਿ ਐਲਬਨੀ, ਹਡਸਨ ਵੈਲੀ ਅਤੇ ਸਿਰਾਕਿਊਜ਼ ਵਿਖੇ ਨਿਊਯਾਰਕ ਸਟੇਟ ਥਰੂਵੇ ਅਥਾਰਟੀ ਅਤੇ ਨਿਊਯਾਰਕ ਸਟੇਟ ਪੁਲਿਸ ਵੱਲੋਂ ਸਾਂਝੇ ਤੌਰ ਤੇ ਕੀਤੀ ਕਾਰਵਾਈ ਦੌਰਾਨ ਸਾਹਮਣੇ ਆਇਆ ਕਿ ਟੋਲ ਤੋਂ ਬਚਣ ਲਈ ਕਈ ਟਰੱਕਾਂ ਦੀਆਂ ਲਾਇਸੈਂਸ ਪਲੇਟਸ ਹੀ ਉਤਾਰ ਦਿੱਤੀਆਂ ਗਈਆਂ। ਜਾਅਲੀ ਲਾਇਸੈਂਸ ਪਲੇਟਸ ਤੋਂ ਇਲਾਵਾ ਡਰਾਈਵਿੰਗ ਦੌਰਾਨ ਸੀਟ ਬੈਲਟ ਨਾ ਲਾਉਣ, ਸੈੱਲਫੋਨ ਦੀ ਵਰਤੋਂ ਕਰਨ, ਐਕਸਪਾਇਰਡ ਡਰਾਈਵਰਜ਼ ਲਾਇਸੈਂਸ ਜਾਂ ਐਕਸਪਾਇਰਡ ਰਜਿਸਟ੍ਰੇਸ਼ਨ ਦੇ ਆਧਾਰ ਤੇ ਡਰਾਈਵਿੰਗ ਕਰਨ ਸਣੇ ਵੱਖ-ਵੱਖ ਨਿਯਮਾਂ ਦੀ ਉਲੰਘਣਾ ਦੇ ਦੋਸ਼ ਹੇਠ ਜੁਰਮਾਨੇ ਕੀਤੇ ਜਾਣ ਦੀ ਰਿਪੋਰਟ ਹੈ। ਕੈਥੀ ਹੋਚੁਲ ਦਾ ਕਹਿਣਾ ਸੀ ਕਿ ਕੁਝ ਡਰਾਈਵਰਾਂ ਨੂੰ ਲਗਾਤਾਰ ਟੋਲ ਅਦਾ ਕੀਤੇ ਬਗੈਰ ਲੰਘਣ ਦੀ ਆਦਤ ਪੈ ਚੁੱਕੀ ਸੀ, ਜਦਕਿ ਇਨਫਰਾਸਟ੍ਰਕਚਰ 'ਚ ਸੁਧਾਰ ਵਾਸਤੇ ਪੈਸੇ ਦੀ ਬੇਹੱਦ ਜ਼ਰੂਰਤ ਹੁੰਦੀ ਹੈ। ਟਰੱਕ ਡਰਾਈਵਰਾਂ ਤੋਂ ਇਲਾਵਾ ਕਾਰ ਸਵਾਰਾਂ ਨੂੰ ਵੀ ਜੁਰਮਾਨੇ ਕੀਤੇ ਗਏ, ਜਿਨ੍ਹਾਂ ਦੀ ਗਿਣਤੀ 711 ਦੱਸੀ ਜਾ ਰਹੀ ਹੈ ਤੇ ਜੁਰਮਾਨੇ ਦੀ ਰਕਮ 2 ਲੱਖ ਡਾਲਰ ਤੋਂ ਵੱਧ ਬਣਦੀ ਹੈ। ਦੂਜੇ ਪਾਸੇ 30 ਨਿਊਯਾਰਕ ਸਟੇਟ ਪੁਲਿਸ ਵੱਲੋਂ ਜ਼ਬਤ ਕਾਰਾਂ ਅਜਿਹੀਆਂ ਨੇ ਜਿਨ੍ਹਾਂ ਦੇ ਮਾਲਕਾਂ ਵੱਲ $82,000 ਦਾ ਟੋਲ ਬਕਾਇਆ ਖੜ੍ਹਾ ਹੈ। ਅਧਿਕਾਰੀਆਂ ਨੇ ਦੱਸਿਆ ਕਿ ਟੋਲਜ਼ ਤੋਂ ਲਾਂਘੇ ਦੌਰਾਨ 92,000 ਮੌਕਿਆਂ ਤੇ ਰਕਮ ਹਾਸਲ ਨਾ ਹੋ ਸਕੀ, ਕਿਉਂਕਿ ਗੱਡੀਆਂ ਦੀਆਂ ਲਾਇਸੈਂਸ ਪਲੇਟਸ ਪੜ੍ਹੀਆਂ ਹੀ ਨਹੀਂ ਸਨ ਜਾ ਸਕਦੀਆਂ। ਇਸ ਤੋਂ ਇਲਾਵਾ 36,000 ਮੌਕਿਆਂ ਤੇ ਗਲਤ ਟੋਲ ਵਸੂਲ ਕੀਤੇ ਗਏ। ਇਸੇ ਦੌਰਾਨ Trump ਸਰਕਾਰ ਵੱਲੋਂ ਡਰਾਈਵਰਾਂ ਦੀ ਕਿੱਲਤ ਦੂਰ ਕਰਨ ਲਈ ਸਾਬਕਾ ਫੌਜੀਆਂ ਨੂੰ ਟਰਾਂਸਪੋਰਟ ਸੈਕਟਰ ਵੱਲ ਲਿਆਂਦਾ ਜਾ ਰਿਹਾ ਹੈ ਤੇ ਟਰਾਂਸਪੋਰਟ ਮੰਤਰਾਲੇ ਵੱਲੋਂ ਕਮਰਸ਼ੀਅਲ ਡਰਾਈਵਰਜ਼ ਲਾਇਸੈਂਸ ਦੇ ਮਿਆਰਾਂ 'ਚ ਸੁਧਾਰ ਲਈ $118 ਮਿਲੀਅਨ ਦੀ ਗ੍ਰਾਂਟ ਜਾਰੀ ਕੀਤੀ ਗਈ ਹੈ। ਦੱਸ ਦਈਏ ਕਿ ਕਮਰਸ਼ੀਅਲ ਡਰਾਈਵਰਜ਼ ਲਾਇਸੈਂਸ ਦਾ ਮਸਲਾ ਅਮਰੀਕਾ 'ਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਤੇ ਇਸ ਦਾ ਸਭ ਤੋਂ ਵੱਧ ਖਾਮਿਆਜ਼ਾ ਪੰਜਾਬੀ ਡਰਾਈਵਰਾਂ ਨੂੰ ਭੁਗਤਣਾ ਪੈ ਰਿਹਾ ਹੈ। ਮਾਮੂਲੀ ਕੁਤਾਹੀਆਂ ਕਰਨ ਵਾਲੇ ਵੀ ਹਿਰਾਸਤ 'ਚ ਲਏ ਜਾ ਰਹੇ ਨੇ ਤੇ ਇਮੀਗ੍ਰੇਸ਼ਨ ਐਂਡ ਕਸਟਮਜ਼ ਐਨਫੋਰਸਮੈਂਟ ਵਾਲਿਆਂ ਦੀ ਕਾਰਵਾਈ ਵੱਖਰੇ ਤੌਰ ਤੇ ਚੱਲ ਰਹੀ ਹੈ। ਅਮਰੀਕਾ ਦੀ ਸਿਟੀਜ਼ਨਸ਼ਿਪ ਮਿਲਣ ਦੀਆਂ ਖੁਸ਼ੀਆਂ ਹਾਲੇ ਰੱਜ ਕੇ ਮਾਣੀਆਂ ਵੀ ਨਹੀਂ ਸਨ ਕਿ ਮੌਤ ਨੇ ਬੂਹੇ ਤੇ ਦਸਤਕ ਦੇ ਦਿੱਤੀ ਤੇ ਉਤਿੰਦਰ ਸਿੰਘ ਤੂਰ ਆਪਣੇ ਪਰਿਵਾਰ ਨੂੰ ਰੋਂਦਾ ਕੁਰਲਾਉਂਦਾ ਛੱਡ ਗਿਆ। ਵਾਸ਼ਿੰਗਟਨ ਸੂਬੇ ਦੇ ਸਤਨਾਮ ਸਿੰਘ ਮੰਗਟ ਨੇ ਦੱਸਿਆ ਕਿ ਉਸ ਦੇ ਭਰਾ ਨੂੰ 2025 'ਚ ਹੀ ਅਮਰੀਕਾ ਦੀ ਨਾਗਰਿਕਤਾ ਮਿਲੀ ਸੀ ਅਤੇ ਵਰ੍ਹਾ ਖਤਮ ਹੋਣ ਤੋਂ ਪਹਿਲਾਂ ਹੀ ਉਹ ਦੁਨੀਆ ਨੂੰ ਅਲਵਿਦਾ ਆਖ ਗਿਆ। ਨਾਗਰਿਕਤਾ ਮਿਲਣ ਮਗਰੋਂ ਉਤਿੰਦਰ ਸਿੰਘ ਤੂਰ ਉਰਫ ਕੈਰੀ ਨੇ ਆਪਣੇ ਅਤੇ ਆਪਣੇ ਪਰਿਵਾਰ ਨਾਲ ਕਈ ਵਾਅਦੇ ਕੀਤੇ ਜੋ ਹੁਣ ਕਦੇ ਪੂਰੇ ਨਹੀਂ ਹੋ ਸਕਣਗੇ। ਉਤਿੰਦਰ ਸਿੰਘ ਪਿਓਲੈਲ ਦੇ ਗੁਰਦੁਆਰਾ ਸਾਹਿਬ 'ਚ ਗੱਤਕਾ ਕੋਚ ਵਜੋਂ ਸੇਵਾਵਾਂ ਨਿਭਾ ਰਿਹਾ ਸੀ ਤੇ ਨਵੀਂ ਪੀੜ੍ਹੀ ਨੂੰ ਆਪਣੇ ਵਿਰਸੇ ਤੇ ਸੱਭਿਆਚਾਰ ਨਾਲ ਜੋੜਨ ਸਣੇ ਅਨੁਸ਼ਾਸਨ 'ਚ ਰਹਿਣ ਦੀ ਸਿਖਲਾਈ ਵੀ ਦਿੰਦਾ ਸੀ।
ਅਮਰੀਕਾ ਦੀ ਨਾਗਰਿਕਤਾ ਹਾਸਲ ਹੋਣ ਮਗਰੋਂ ਪੰਜਾਬ ਗੇੜਾ ਲਾਉਣ ਦੀ ਇੱਛਾ ਵੀ ਉਤਿੰਦਰ ਸਿੰਘ ਦੇ ਨਾਲ ਹੀ ਚਲੀ ਗਈ। ਇੱਥੇ ਦੱਸਣਾ ਬਣਦਾ ਹੈ ਕਿ ਪਿਛਲੇ ਦਿਨੀ ਵੀ ਇੰਡੀਆਨਾ ਸੂਬੇ ਦੇ ਗ੍ਰੀਨਵੁੱਡ ਵਿਖੇ ਮਹਿਕਪ੍ਰੀਤ ਸਿੰਘ ਅਕਾਲ ਚਲਾਣਾ ਕਰ ਗਿਆ ਸੀ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਜੌਨ ਐਫ ਕੈਨੇਡੀ ਦੀ ਪੋਤੀ ਅਤੇ ਮਸ਼ਹੂਰ ਵਾਤਾਵਰਣ ਪੱਤਰਕਾਰ ਤਾਤੀਆਨਾ ਸ਼ਲੋਸਬਰਗ ਦਾ ਮੰਗਲਵਾਰ ਸਵੇਰੇ ਕੈਂਸਰ ਕਾਰਨ ਦੇਹਾਂਤ ਹੋ ਗਿਆ। ਉਹ ਸਿਰਫ 35 ਸਾਲਾਂ ਦੀ ਸੀ। ਇਹ ਦੁਖਦਾਈ ਖਬਰ ਉਹਨਾਂ ਦੇ ਪਰਿਵਾਰ ਨੇ John F Kennedy Library Foundation ਦੇ ਇੰਸਟਾਗ੍ਰਾਮ ਅਕਾਊਂਟ ਤੇ ਸਾਂਝੀ ਕੀਤੀ ਹੈ। ਪਰਿਵਾਰ ਦੇ ਬਿਆਨ 'ਚ ਲਿਖਿਆ ਗਿਆ ਕਿ ਸਾਡੀ ਖੂਬਸੂਰਤ ਤਾਤੀਆਨਾ ਅੱਜ ਸਵੇਰੇ ਸਾਨੂੰ ਵਿਛੋੜਾ ਦੇ ਗਈ। ਉਹ ਹਮੇਸ਼ਾ ਸਾਡੇ ਦਿਲਾਂ 'ਚ ਰਹੇਗੀ। ਤਾਤੀਆਨਾ ਦੀ ਮੌਤ ਦੀ ਖਬਰ ਨਾਲ ਪੂਰੀ ਦੁਨੀਆ 'ਚ ਸੋਗ ਦੀ ਲਹਿਰ ਦੌੜ ਗਈ। ਉਹ ਇੱਕ ਬਹੁਤ ਹੀ ਪ੍ਰਤਿਭਾਸ਼ਾਲੀ ਪੱਤਰਕਾਰ ਸੀ ਜੋ ਜਲਵਾਯੂ ਪਰਿਵਰਤਨ ਤੇ ਵਾਤਾਵਰਣ ਦੇ ਮੁੱਦਿਆਂ ਤੇ ਡੂੰਘਾਈ ਨਾਲ ਲਿਖਦੀ ਸੀ। ਪਰਿਵਾਰ ਨੇ ਇੱਕ ਭਾਵੁਕ ਬਿਆਨ ਰਾਹੀਂ ਤਾਤੀਆਨਾ ਨੂੰ ਯਾਦ ਕੀਤਾ। ਇਹ ਪੋਸਟ ਉਹਨਾਂ ਦੇ ਪਤੀ ਜਾਰਜ ਮੋਰਨ, ਬੱਚਿਆਂ, ਮਾਤਾ-ਪਿਤਾ ਕੈਰੋਲਿਨ ਕੈਨੇਡੀ ਅਤੇ ਐਡਵਿਨ ਸ਼ਲੋਸਬਰਗ ਅਤੇ ਭੈਣ ਭਰਾ ਜੈਕ ਤੇ ਰੋਜ਼ ਸਮੇਤ ਪੂਰੇ ਪਰਿਵਾਰ ਵੱਲੋਂ ਸਾਂਝੀ ਕੀਤੀ ਗਈ ਸੀ। ਤਾਤੀਆਨਾ ਦੇ ਦੋ ਛੋਟੇ ਬੱਚੇ ਨੇ, ਇੱਕ ਬੇਟਾ ਤੇ ਇੱਕ ਬੇਟੀ। ਉਹਨਾਂ ਦੀ ਬੇਟੀ ਦਾ ਜਨਮ ਮਈ 2024 ਚ ਹੋਇਆ ਸੀ ਤੇ ਠੀਕ ਉਸੇ ਸਮੇਂ ਉਹਨਾਂ ਦੀ ਬਿਮਾਰੀ ਦਾ ਪਤਾ ਲੱਗਾ ਸੀ। ਤਾਤੀਆਨਾ ਦੀ ਮਾਂ ਕੈਰੋਲਿਨ ਕੈਨੇਡੀ ਸਾਬਕਾ ਰਾਜਦੂਤ ਨੇ। ਕੈਨੇਡੀ ਪਰਿਵਾਰ ਪਹਿਲਾਂ ਹੀ ਕਈ ਤਰਾਸਦੀਆਂ ਚੋਂ ਗੁਜ਼ਰ ਚੁੱਕਾ ਹੈ ਤੇ ਇਹ ਦੁੱਖ ਉਹਨਾਂ ਲਈ ਇੱਕ ਹੋਰ ਗਹਿਰਾ ਸਦਮਾ ਹੈ। ਤਾਤੀਆਨਾ ਨੂੰ ਮਈ 2024 ਚ ਆਪਣੇ ਦੂਜੇ ਬੱਚੇ ਦੇ ਜਨਮ ਤੋਂ ਤੁਰੰਤ ਬਾਅਦ ਐਕਿਊਟ ਮਾਈਲੋਇਡ ਲਿਊਕੀਮੀਆ ਨਾਮਕ ਖਤਰਨਾਕ ਬਲੱਡ ਕੈਂਸਰ ਦਾ ਪਤਾ ਲੱਗਾ ਸੀ। ਜਨਮ ਤੋਂ ਬਾਅਦ ਡਾਕਟਰਾਂ ਨੇ ਉਹਨਾਂ ਦੇ ਸਰੀਰ 'ਚ ਚਿੱਟੇ ਲਹੂ ਦੇ ਸੈੱਲਾਂ ਦੀ ਗਿਣਤੀ ਅਸਾਧਾਰਨ ਤੌਰ ਤੇ ਜ਼ਿਆਦਾ ਪਾਈ। ਤਾਤੀਆਨਾ ਨਿਊਯਾਰਕ ਟਾਈਮਜ਼ ਦੇ ਵਿੱਚ ਸਾਇੰਸ ਅਤੇ ਕਲਾਈਮੇਟ ਰਿਪੋਰਟਰ ਰਹਿ ਚੁੱਕੀ ਹੈ। ਉਹਨਾਂ ਨੇ ਦਾ ਐਟਲਾਂਟਿਕ ਅਤੇ ਵੈਨਿਟੀ ਫੇਅਰ ਵਰਗੇ ਵੱਡੇ ਅਦਾਰਿਆਂ ਲਈ ਵੀ ਲਿਖਿਆ। 2019 'ਚ ਉਹਨਾਂ ਦੀ ਕਿਤਾਬ ਇਨਕਨਸਪੀਸ਼ੀਅਸ ਕੰਜ਼ੰਪਸ਼ਨ ਆਈ ਸੀ, ਜਿਸ ਨੂੰ ਕਾਫੀ ਸਲਾਹਿਆ ਗਿਆ। ਉਹ ਹਮੇਸ਼ਾ ਕਹਿੰਦੀ ਸੀ ਕਿ ਵਾਤਾਵਰਣ ਨੂੰ ਬਚਾਉਣਾ ਸਿਰਫ ਪੋਲਰ ਬੀਅਰ ਲਈ ਨਹੀਂ, ਸਗੋਂ ਲੋਕਾਂ ਲਈ ਵੀ ਜ਼ਰੂਰੀ ਹੈ। ਕੈਨੇਡਾ ਦੇ ਸਾਈਬਰ ਸੁਰੱਖਿਆ ਮਾਹਿਰਾਂ ਨੇ ਚੇਤਾਵਨੀ ਦਿੱਤੀ ਹੈ ਕਿ ਸਾਲ 2026 'ਚ ਆਰਟੀਫਿਸ਼ੀਅਲ ਇੰਟੈਲੀਜੈਂਸ ਆਧਾਰਿਤ ਧੋਖਾਧੜੀਆਂ ਅਤੇ ਸ਼ੈਡੋ AI tool ਆਮ ਲੋਕਾਂ ਤੇ ਸੰਸਥਾਵਾਂ ਲਈ ਸਭ ਤੋਂ ਵੱਡਾ ਡਿਜੀਟਲ ਖਤਰਾ ਬਣ ਸਕਦੇ ਨੇ। ਮਾਹਿਰਾਂ ਅਨੁਸਾਰ AI cyber ਅਪਰਾਧੀਆਂ ਦੇ ਹੱਥਾਂ 'ਚ ਇੱਕ ਘਾਤਕ ਹਥਿਆਰ ਬਣਦੀ ਜਾ ਰਹੀ ਹੈ, ਜੋ ਉੱਚ ਪੱਧਰੀ ਧੋਖਿਆਂ ਨੂੰ ਆਟੋਮੇਟ ਕਰ ਰਹੀ ਹੈ। ਮਾਲਵੇਅਰ ਬਾਈਟ ਦੇ ਸੀਨੀਅਰ ਡਾਇਰੈਕਟਰ ਡੇਵ ਨੈਲਸਨ ਨੇ ਕਿਹਾ ਹੈ ਕਿ ਹਾਈਪਰ ਪਰਸਨਲਾਈਜ਼ਡ AI phishing ਘਪਲੇ ਤੇਜ਼ੀ ਨਾਲ ਵਧ ਰਹੇ ਨੇ। ਇਹ ਧੋਖੇ ਅਕਸਰ ਲੀਕ ਹੋਏ ਨਿੱਜੀ ਡਾਟੇ ਦੀ ਵਰਤੋਂ ਕਰਕੇ ਬਣਾਏ ਜਾਂਦੇ ਨੇ, ਜਿਨ੍ਹਾਂ ਵਿੱਚ ਸੁਨੇਹੇ ਬੱਚਿਆਂ, ਜੀਵਨ ਸਾਥੀ ਜਾਂ ਨਜ਼ਦੀਕੀ ਰਿਸ਼ਤੇ ਵਾਂਗ ਲੱਗਦੇ ਨੇ। ਮਾਈਕਰੋਸਾਫਟ ਕੈਨੇਡਾ ਦੇ ਸੁਰੱਖਿਆ ਅਧਿਕਾਰੀ ਜੌਨ ਓਬਰਾਇਨ ਨੇ ਦੱਸਿਆ ਕਿ AI ਆਧਾਰਿਤ ਫਿਸ਼ਿੰਗ ਹਮਲੇ ਹੁਣ ਪੁਰਾਣੇ ਧੋਖਿਆਂ ਨਾਲੋਂ 4 ਗੁਣਾ ਜ਼ਿਆਦਾ ਪ੍ਰਭਾਵਸ਼ਾਲੀ ਹੋ ਚੁੱਕੇ ਨੇ। ਕੰਪਨੀ ਨੇ ਪਿਛਲੇ 6 ਮਹੀਨਿਆਂ 'ਚ ਡਿਵਾਈਸ ਕੋਡ ਫਿਸ਼ਿੰਗ ਹਮਲਿਆਂ 'ਚ ਭਾਰੀ ਵਾਧਾ ਵੀ ਦਰਜ ਕੀਤਾ। ਇਸ ਦੇ ਨਾਲ ਹੀ IBM Canada ਦੇ ਸੁਰੱਖਿਆ ਨੇਤਾ ਕ੍ਰਿਸ ਸਿਕਾਰਡ ਨੇ ਸ਼ੈਡੋ AI ਨੂੰ 2026 ਦਾ ਸਭ ਤੋਂ ਵੱਡਾ ਸੰਸਥਾਗਤ ਖਤਰਾ ਕਰਾਰ ਦਿੱਤਾ। ਉਹਨਾਂ ਮੁਤਾਬਕ ਬਿਨਾਂ ਮਨਜ਼ੂਰੀ ਵਰਤੇ ਜਾਣ ਵਾਲੇ AI tool ਸੰਵੇਦਨਸ਼ੀਲ ਡਾਟੇ ਨੂੰ ਤੇਜ਼ੀ ਨਾਲ ਲੀਕ ਕਰ ਸਕਦੇ ਨੇ। ਮਾਹਿਰਾਂ ਨੇ ਸਲਾਹ ਦਿੱਤੀ ਹੈ ਕਿ ਲੋਕ ਸਾਵਧਾਨੀ, ਮਲਟੀ ਫੈਕਟਰ ਪ੍ਰਮਾਣਿਕਤਾ, ਨਿਯਮਿਤ ਅਪਡੇਟ ਅਤੇ ਆਨਲਾਈਨ ਜਾਣਕਾਰੀ ਸਾਂਝੀ ਕਰਨ 'ਚ ਸੰਯਮ ਰੱਖਣ। ਉਹਨਾਂ ਕਿਹਾ ਕਿ ਡਰ ਨਹੀਂ, ਸਗੋਂ ਡਿਜੀਟਲ ਹਾਈਜੀਨ ਹੀ ਸਭ ਤੋਂ ਵੱਡੀ ਰੱਖਿਆ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.